ਜੋ ਧੰਨ ਧੰਨ ਸਾਹਿਬ ਜੀ ਗੁਰੂ ਗਬੀਰ ਸਿੰਘ ਮਹਾਰਾਜ ਸਰਬੰਸਦਾਨੀ ਨੌਜਾਨ ਦੇ ਵਾਲੀ ਉਹਨਾਂ ਦੇ ਪ੍ਰਕਾਸ਼ ਧਾਰੇ ਨੂੰ ਸਮਰਪਿਤ ਨਗਰ ਕੀਰਤਨ ਗੁਰਦੁਆਰਾ ਸਿੰਘ ਸਭਾ ਤੋਂ ਸੱਜ ਕੇ ਪੂਰੇ ਨਗਰ ਚ ਹੁੰਦਾ ਹੋਇਆ ਇਸ ਵੇਲੇ ਆਪਣੇ ਪੜਾਲ ਨੂੰ ਜਾ ਰਿਹਾ ਹੈ ਔਰ ਸਭ ਸਬ ਮੁਚੀਆਂ ਨਾਨਕ ਨਾਮ ਲੈਵਾ ਸਕਤਾ ਸ਼ਬਦ ਗਾਇਨ ਕਰਦੀਆਂ ਗੁਰੂ ਸਾਹਿਬ ਜੀਆ ਗੁਰਜਾਸਦੀਆਂ ਗਾਇਨ ਕਰਦੇ ਹੋਏ ਗੁਰੂ ਘਰ ਦੀਆਂ ਖੁਸ਼ੀਆਂ ਲੈ ਰਹੇ ਆ ਸਾਨੂੰ ਸਰਬੰਸਦਾਨੀ ਗੁਰਗਬੰਧ ਸਿੰਘ ਸਾਹਿਬ ਜੀ ਦੇ ਜਿਨ੍ਹਾਂ ਨੇ ਭਾਰਤ ਦੀ ਸੰਸਕ੍ਰਿਤੀ ਲਈ ਸਰਬੰਸਵਾਰ ਦਿੱਤਾ ਉਹਨਾਂ ਦਾ ਧਿਆਨ ਕਰਦੇ ਹੋਏ ਉਹਨਾਂ ਦੀ ਪਾਏ ਪੂਰਨਿਆਂ ਤੇ ਚੱਲਦੇ ਹੋਏ ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦੇ ਹੋਏ ਉਹਨਾਂ ਵੱਲੋਂ ਜੋ ਸਾਨੂੰ ਸਿੱਖਿਆਵਾਂ ਦਿੱਤੀਆਂ ਉਹਨਾਂ ਦੇ ਅਮਲ ਕਰਦੇ ਹੋਏ ਸਭੇ ਸਾਂਝੀ ਵਾਲਤਦਾਨ ਕੋਈ ਨਾ ਦੀਸੇ ਬਾਹਰ ਜਿਓ ਇਸ ਦੇ ਉੱਤੇ ਪਹਿਰਾ ਦੇਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸਮੂਹ ਕਾਦੀਆਂ ਨਿਵਾਸੀ ਗੁਰਦੁਆਰਾ ਸਿੰਘ ਸਬਾ ਤੋਂ ਇੱਕ ਮਹਾਨ ਨਗਰ ਕੀਰਤਨ ਜਿਹੜਾ ਆਰੰਭ ਕੀਤਾ ਗਿਆ ਜਿਹੜਾ ਪੂਰੇ ਸ਼ਹਿਰ ਦੀ ਪ੍ਰਕਰਮਾ ਕਰਦਾ ਹੋਇਆ ਵਾਪਸੀ ਗੁਰਦੁਆਰਾ ਸਿੰਘ ਸਬਾ ਵਿਖੇ ਸਮਾਪਤ ਹੋਵੇਗਾ ਸੋ ਇਸ ਮਹਾਨਗਰ ਕੀਰਤਨ ਦੇ ਵਿੱਚ ਗੁਰੂ ਸਾਹਿਬ ਵੱਲੋਂ ਸਜਾਇਆ ਗਿਆ ਖਾਲਸਾਈ ਜਾਹੋ ਜਲਾਲ ਦੇ ਵਿੱਚ ਗਦਕਾ ਪਾਰਟੀ ਗੁਰਗਨ ਸਾਹਿਬ ਮਹਾਰਾਜ ਦੀ ਪਾਲਕੀ ਪੰਜ ਪਾਇਆ ਰੇ ਸਹਿਬਾਨ ਦੀ ਅਗਵਾਈ ਦੇ ਹੇਠ ਇਹ ਮਹਾਨਗਰ ਕੀਰਤਨ ਜਿਸ ਦੇ ਵਿੱਚ ਸਾਰੇ ਹੀ ਧਰਮਾਂ ਦੇ ਲੋਕ ਕਾਵੀਆਂ ਵਿੱਚ ਇਸ ਮਹਾਨਗਰ ਕੀਰਤਨ ਦਾ ਜੀ ਆਇਆਂ ਵੈਲਕਮ ਕਰ ਰਹੇ ਨੇ ਸੋ ਮੈਂ ਆਪਣੇ ਵੱਲੋਂ ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸ਼ਹਿਰ ਨਿਵਾਸੀਆਂ ਵੱਲੋਂ ਸਮੂਹ ਖਾਲਸਾ ਪੰਥ ਨੂੰ ਗੁਰਗੋਬੇ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ तेरे आजा कंडे कंडे अॻिंदे वलो सीत चढ़ंदे बंदिको नवाज़ पुजारी अॻिले ਅੱਜ ਗੁਜਾਰੀ ਕੱਲ੍ਹ ਦੇ ਰੱਬ ਤੋਂ ਸੀ ਕੱਲ੍ਹ ਦੇ ਰੱਬ ਤੋਂ ਆ ਕੇ ਪਾਉਂਦੀ ਹੈ ਜੱਜ ਦੇ ਰੱਬ ਤੋਂ ਆ ਕੇ ਗੁਜਾਰੀ ਪੜਨੇ ਵਿੱਚ ਰੱਬ ਆਇਆ ਕਾਈਓ ਤੇਰਾ ਨਮਾਜ਼ ਗੁਜਾਰੀ ਪੜਨੇ ਵਿੱਚ ਰੱਬ ਆਇਆ ਕਾਈਓ ਤੇਰਾ ਨਮਾਜ਼ ਗੁਜਾਰੀ ਪੜਨੇ ਤੇਰਾ ਪਿਆਰ ਟਕਨੇ ਵਿੱਚ ਰੱਬ ਆਇਆ ਕੈਨੋ ਅਸਰਨ ਮਾਜ ਗੁਜਾਰੀ ਟਕਨੇ ਵਿੱਚ ਰੱਬ ਆਇਆ ਕੈਨੋ ਅਸਰਨ ਮਾਜ ਗੁਜਾਰੀ ਟਕਨੇ ਵਿੱਚ ਰੱਬ ਆਇਆ ਟਕਨੇ ਵਿੱਚ ਰੱਬ ਆਇਆ ਕੈਨੋ ਅਸਰਨ ਮਾਜ ਗੁਜਾਰੀ ਟਕਨੇ ਵਿੱਚ ਰੱਬ ਆਇਆ ਕੈਨੋ ਮਾਜ ਨਮਾਜ ਪੁਜਾਰੀ